ਕੇਂਦਰੀ ਰਾਜमंत्री ਸੋਮਪ੍ਰਕਾਸ਼ ਕੈਂਥ ਦੀ ਧਰਮ ਪਤਨੀ ਲੋਕ ਸਭਾ ਹਿਸ਼ਾਰਪੁਰ ਹਲਕੇ ਦੀ ਉਮੀਦਵਾਰ ਅਨੀਤਾ ਸੋਮਪ੍ਰਕਾਸ਼ ਦਾ ਫਗਵਾੜਾ ਵਿਖੇ ਚੋਣ ਦਫਤਰ ਦਾ ਸ਼ੁਭ ਆਰੰਭ ਹੋਇਆ ਫਗਵਾੜਾ ਤੋਂ ਦੁਆਬਾ ਮੀਡੀਆ 18 ਲਈ ਵਿਕਾਸਮਣੀ ਦੀ ਰਿਪੋਰਟ ਪਰ ਮਹਾਰਾਜ ਜੀ ਕਹਿ ਰਹੇ ਕਿ ਇੱਥੇ ਸੱਚੋ ਹੀ ਸੱਚ ਨਿਭੜਾ ਹੈ ਇੱਥੇ ਝੂਠ ਦੀ ਗੱਲ ਹੀ ਕੋਈ ਨਹੀਂ ਉਹ ਕਹਿੰਦੇ ਮੈਂ ਮਾਰਨ ਕਿ ਕੱਲੇ ਕਿ ਇੱਥੇ ਕੋਈ ਨਾ ਗੱਲਾਂ ਨਹੀਂ ਇੱਥੇ ਸੱਚੀ ਗੱਲਬਾਤ ਹੋਏਗੀ ਬੱਸ ਆਪਾਂ ਮੋੜੇ ਇੱਥੇ ਆਪਾਂ ਦੋਸਤਾਂ ਨੇ ਕਹਿੰਦਾ ਕਰਦਾ ਕਿਸੇ ਸਮਾਂ ਇਦਾਂ ਦਾ ਆ ਗਿਆ ਝਾੜ ਆ ਗਿਆ ਸੁੰਦਰ ਦੇ ਵਿੱਚ tufaan ਆ ਗਿਆ ਤੇ ਮੇਰਾ ਟੂਰ ਕੋੜਾ ਵਿਸ਼ੇ ਕੋਰ ਸੁੰਦਰ ਦਾ ਬਾਤ ਨੂੰ ਰਿਲੈਕਸion ਹੋਣ ਦਾ ਬਾਤ ਕਰਕੇ ਕੀਤਾ ਗਿਆ ਗੁਰੂ ਮਹਾਰਾਜ ਦਾ ਰੋਡਾ ਸਾਡੇ ਤੇ ਨਿਕਲ ਪਿਆ ਗਿਆ ਬਹੁਤ ਮੁੱਢੀ ਕਿਤੇ ਲੋਕਾਂ ਨੂੰ ਸ਼ਾਹ ਨਾਲ ਜਾਈ ਲੋਕ ਲੋਕ ਸ਼ਾਹ ਗੁਰੂ ਸਾਹਿਬ ਦੇ ਨੋਕੀ ਪਾਰਟੀ ਜਾਂਦਾ ਮਾਰਟੀ ਦੀ ਨੀਤੀ ਦੇ ਬਣਾ ਜੋ ਅੱਜ ਮੈਡਮ ਇੱਥੇ ਸੰਬੋਧਨ ਕਰਕੇ ਡਾ. ਸਰਦਾਰ ਨਾਣਾ ਨੂੰ ਮੋੜਰ ਦੇ ਕੀਤਾ ਗਿਆ ਜਿਹਦੇ ਵਿੱਚ ਸ੍ਰੀ ਸਾਹਿਬ ਦੇ ਉਪਾਇਗੇ ਉਸ ਗ੍ਰਾਮ ਕੀਤਾ ਗਿਆ ਅਤੇ ਉਸ ਦੀ ਸੰਗਤ ਦੇ ਬਾੜੇ ਹਲਕੇ ਦੀ ਵੱਡੀ ਹਾਜ਼ਰੀ ਭਰੀ ਆ ਜਿਹਦੇ ਵਿੱਚ ਪਿੰਡਾਂ ਦੇ ਪੰਜ ਸਰਪੰਚ ਸ਼ਹਿਰ ਦੇ ਅਸੀ ਸਾਹਿਬਾਨ ਤੋਂ ਪਾਰਟੀ ਦੇ ਮੀਂਦਾਰ ਹੋਰ ਇੱਥੇ ਦੇ ਉਦਯੋਗ ਦੇ ਜਿਹੜੇ ਹੈਗੇ ਆ ਸਾਡੇ ਇੰਡਸਟਰੀ ਜਿਹੜੇ ਇੰਡਸਟਰੀਸ ਹੈਗੇ ਆ ਉਹ ਵੀ ਇਹਦੇ ਵਿੱਚ ਆਪਣੀ ਪੱਟੇ ਪੱਟੇ ਵਿੱਚ ਸ਼ਮੂਲੀਅਤ ਕੀਤੀ ਆ ਬਹੁਤ ਵਧੀਆ ਸਹਿਯੋਗ ਕਰ ਰਹੇ ਆ ਔਰ ਉਮੀਦ ਕਰਦੇ ਆ ਕਿ ਹੌਲਦ ਆਹ ਨਾ ਹੋਰ ਕਰੂਗਾ ਪਰ ਬੜੀ ਲੀਡ ਨਾਲ ਜਿਹੜਾ ਕਰਾ ਗਾ ਸਾਰੇ ਬਰਤਨੇ ਤੇ ਲੱਗੇ ਪਏ ਆ ਬੜੀ ਇਹ ਵੀ ਬਹੁਤ ਵੱਡੀ ਚੀਜ਼ ਹੈ ਆਹ ਬਾਰੇ ਅੱਜ ਲੋਕ ਸਭਾ ਸ਼ਿਆਰਪੁਰ ਹਲਕੇ ਦਾ ਜੋ ਪਵਾੜਾ ਭਾਰਤੀ ਜਨਤਾ ਪਾਰਟੀ ਦਾ ਜੋ ਦਫਤਰ ਅੱਜ ਖੁੱਲਿਆ ਗਿਆ ਬੜੀ ਸੰਗ ਬੜੀ ਦੂਰ ਦੂਰੋਂ ਇਸ ਲੋਕ ਸਭਾ ਹਲਕੇ ਪਿੰਡਾਂ ਚੋਂ ਸਾਰੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੀਨੀਅਰ ਸਾਰੇ ਇੱਥੇ ਪਹੁੰਚ ਰਹੇ ਆ ਬੜੀ ਖੁਸ਼ੀ ਦੇਖੋ ਤੁਸੀਂ ਕਿੰਨਾ ਉਤਸ਼ਾਹ ਆ ਕਾਰਜਕਰਤਾ ਚ ਜੋ ਲੋਕ ਸਭਾ ਹਲਕੇ ਦੇ ਵਿੱਚ ਜੋ ਸਾਡੇ ਮੈਡਮ ਜੀ ਨੂੰ ਟਿਕਟ ਦਿੱਤੀ ਮੋਦੀ ਜੀ ਨੇ ਇੱਕ ਬਹੁਤ ਵਧੀਆ ਪ੍ਰਯਾਸ ਕੀਤਾ ਮੈਡਮ ਜੀ ਦਾ ਸਮਾਜ ਦੇ ਵਿੱਚ ਹਿਆਰਪੁਰ ਹਲਕੇ ਦੇ ਵਿੱਚ ਬਹੁਤ ਨਾਮ ਆ ਪਹਿਲਾਂ ਕੇਂਦਰ ਦੇ ਮੰਤਰੀ ਜੀ ਆਮਾਨਦਾਰੀ ਦੇ ਨਾਲ ਜੋ 5 ਸਾਲ ਉਹਨਾਂ ਨੇ ਨਿਵਾਹਿਆ ਉਸ ਦਾ ਹੀ ਨਿਦੇਜਾ ਜੋ ਸਾਡੇ ਮੈਡਮ ਜੀ ਨੂੰ ਟਿਕਟ ਦਿੱਤੀ ਆ ਅੱਜ ਜੋ ਦਫਤਰ ਦਾ ਅਧ்கਾਟਨ ਕੀਤਾ ਜਾ ਰਿਹਾ ਮਹਾਰਾਜ ਦੀ ਹਜ਼ੂਰੀ ਵਿੱਚ ਔਰ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰੂੰਗਾ ਵੀ ਇਸ ਵਾਰ ਕਮਲ ਦੇ ਬੋਲ ਤੇ ਮੋਹਰਾ ਲਾ ਕੇ ਮੈਡਮ ਨੀਤਾ ਜੀ ਨੂੰ ਜਿਤਾਓ ਘਰ ਘਰ ਦੇ ਵਿੱਚ ਬਾਹਰ ਜਿਹੜੀ 400 ਬਾਰ ਇਸ ਵਾਰ ਪ੍ਰਧਾਨ ਮੰਤਰੀ ਜੀ ਨੇ ਜੋ ਵਾਅਦਾ ਕੀਤਾ ਹੈ ਉਹ ਸਾਰੇ ਹੀ ਡੱਟ ਜਾਓ ਕਾਰਜਕਰਤਾ ਮੇਰੀ ਇਹ ਹੀ ਬੇਨਤੀ ਆ ਜੋ ਮੋਦੀ ਜੀ ਦੇਸ਼ ਵਾਸਤੇ ਕਰ ਸਕਦੇ ਨਾ ਹੋਰ ਕੀਤਾ ਸਾਡੇ ਕੇਂਦਰ ਦੇ ਮੰਤਰੀ ਜੋ ਖਵਾੜਾ ਦੇ ਵਿੱਚ ਡਵੈਲਪਮੈਂਟ 82 ਕਰੋਸ ਸਟੇਸ਼ਨ ਤੇ ਜਿੱਦਾਂ ਸਾਰਾ ਹੀ ਕਾਰਪੋਰੇਸ਼ਨ ਅਜੇ 3 ਸਾਲ ਨਹੀਂ ਬਣੀ ਇਹ ਸਰਕਾਰ ਬੜੀ ਨਕਮੀ ਆ ਔਰ ਸਰਕਾਰ ਦੀ ਮੈਂ ਨਿੰਦਾ ਕਰਦਾ ਆ ਆਪ ਸਰਕਾਰ ਫੇਲ ਆ ਔਰ ਇਸ ਵਾਰ ਜੋ ਮੈਡਮ ਜੀ ਆ ਸਾਡੇ ਬਹੁਤ ਮਾਰ ਜਰਨਾ ਜਿੱਤੂਗੇ ਲੋਕ ਸਭਾ ਹਿਸ਼ਾਰਪੁਰ ਹਲਕੇ ਦੇ ਕਿਉਂਕਿ ਕੰਮ ਕੀਤਾ ਡਿਵੈਲਪਮੈਂਟ ਕੀਤੀ ਵਿਕਾਸ ਵਿਕਾਸ ਦੇ ਨਾਂ ਤੇ ਲੋਕਾਂ ਨੇ ਵੋਟਾਂ ਦੇਣੀਆਂ ਔਰ ਅਸੀਂ ਹਿਸ਼ਾਰਪੁਰ ਹਲਕੇ ਦੇ ਵਿੱਚ ਬਹੁਤ ਬਹੁਤ ਘੁੰਮ ਰਹੇ ਆ ਸਾਰੇ ਹਲਕਿਆਂ ਦੇ ਲੋਕਾਂ ਦਾ ਬੜਾ ਉਤਸ਼ਾਹ ਆ 22 ਤਰੀਕ ਨੂੰ ਜੋ ਜੋਧਿਆਲ ਵਿੱਚ ਮੰਤਰ ਬਣਿਆ ਸੀ ਉਹਦਾ ਵੀ ਇੱਕ ਲਹਿਰ ਚੱਲ ਰਹੀ ਆ ਪੂਰੇ ਮੈਨੂੰ ਲੱਗਦਾ ਪੰਜਾਬ ਵਿੱਚ 5 ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਪੰਜਾਬ ਚ ਲੈ ਕੇ ਜਾਊਗੀ ਔਰ ਆਨ ਵਾਲਾ ਸਮਾਂ ਦੇਸ਼ ਭਾਰ ਦੇ ਵਿੱਚ ਜੋ 400 ਸੀਟਾਂ ਮੋਦੀ ਜੀ ਨੇ ਗਿਆ ਉਹ ਪਾਰ ਹੋਣ ਗਿਆ ਮੈਂ ਅਜ ਦੇ ਸਾਰੇ ਕਾਰਕਿਰਤਾ ਦਾ ਆਪਣੇ ਵੱਲੋਂ ਦਿਰ ਕਰਾਇਆ ਸਿਰ ਝੁਕਾ ਕੇ ਇਹ ਹੀ ਬੇਨਤੀ ਕਰਦਾ ਵੀ ਤੁਸੀਂ ਬਾਹਰ ਚੜ ਕੇ ਔਰ ਮੈਡਮ ਜੀ ਨੂੰ ਦਿਓ ਧੰਨਵਾਦ ਕਿਹੜੀ ਕਿਹੜੀ ਆਪਣੀ ਪਾਰਟੀ ਨਾਲ ਤੁਹਾਡੀ ਮੁਕਾਬਲਾ ਰੱਖਦੇ ਹੋ ਲੇਕਿਨ ਮੈਂ ਪਹਿਲਾਂ ਵੀ ਕਿਹਾ ਮੇਰਾ ਕਿਸੇ ਪਾਰਟੀ ਨਾਲ ਉਹ ਆਪਣੇ ਆਪਣੇ ਹਰ ਪਾਰਟੀ ਜੋ ਲਾਰੀਆਂ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਜੋ ਮੈਡਮ ਜੀ ਨੇ ਕੰਮ ਕੀਤਾ ਕੇਂਦਰ ਦੇ ਮੰਤਰੀ ਸਿਧੀ ਸੋਮਪਰਾਇਨ ਕੰਮ ਕੀਤਾ ਲੋਕ ਸਾਨੂੰ ਵੋਟਾਂ ਪਾ ਰਹੇ ਆ ਤੁਸੀਂ ਆਨ ਆਲਾ ਸਮਾਂ ਆਪਣੇ ਆਪ ਦੇਖ ਲਿਓ ਵੇ ਕਿੰਦਾ ਮੁਕਾਬਲੇ ਵਿੱਚ ਮੈਡਮ ਜੀ ਨੂੰ ਵੋਟਾਂ ਬਹਿਣ ਗਿਆ ਆਮ ਪਾਰਟੀ ਦੇ ਰਾਜੂ ਜੀ ਕਹਿ ਰਹੇ 13-13 ਸੀਟਾਂ ਸੀ ਮੜੀ ਪ੍ਰਾਪਤ ਕਰਾਉਣ ਦੇ ਲੋਕ ਕਹਿੰਦਾ ਹਰ ਇੱਕ ਨੂੰ ਹੱਕ ਆ ਕੋਈ ਵੀ ਕਹਿੰਦਾ ਸਾਨੂੰ ਸਾਨੂੰ ਹੱਕ ਆ ਪੰਜਾਬ ਦੇ ਵਿੱਚ 5 ਸੀਟਾਂ ਸੀ ਲੋਕ ਸਭਾ ਲੈਣ ਦੇ ਕਹਿੰਦਾ ਹੱਕ ਆ ਕੰਮ ਕਰੂਗਾ ਤਾਂ ਲੋਕ ਵੋਟ ਪਾਊਗਾ ਅੱਜ ਕੰਮ ਨਹੀਂ ਕੀਤਾ ਸਰਕਾਰਾਂ ਨੇ ਅੱਜ 2 ਸਾਲ ਹੋ ਗਏ ਆ ਲਗਭਗ ਕਿੰਨੀ ਵੋਟਾਂ ਦੇ ਤੁਸੀਂ ਜਿੱਤੂਗਾ ਜੀ ਸਰ ਕਿੰਨੀਆਂ ਵੋਟਾਂ ਦੇ ਤੁਸੀਂ ਪਵਾੜੇ ਨੂੰ ਅਸੀਂ 30000 ਦੀ ਲੀਡ ਲੈ ਕੇ ਜਾਉਂਦਾ ਛੋਟੇ ਵਾਲੇ ਵਿੱਚ ਛਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਤੁਹਾਡਾ ਕਿਤੇ ਨਹੀਂ ਬੋਲੋ ਹੋਰਿਆ ਸਾਰੇ ਭਰਾਵਾ ਕਿਸਾਨਾਂ ਨੂੰ ਪੈਸੇ ਸੈਂਟਰ ਗਵਰਨਮੈਂਟ ਨੇ ਭੇਜੇ ਆ ਪਿੰਡਾਂ ਦੇ ਵਿੱਚ ਕੋਈ ਸਾਡਾ ਵਿਕਾਸ ਨਹੀਂ ਅੱਜ ਲੋਕ ਵਿਕਾਸ ਦੇ ਨਾਂ ਤੇ ਇੱਥੇ ਵੋਟਾਂ ਪਾਣਗੇ